ਹੁਣ ਖਾਣ ਤੋਂ ਗੁਰਮਤਿ ਮਨ੍ਹਾ ਨਹੀਂ ਕਰਦੀ। ਤੁਸੀਂ ਵੇਖੋ ਕਈਆਂ ਘਰਾਂ 'ਚ ਜੇ ਕਿਤੇ ਬੱਚਾ ਬੱਚੀ ਗੁਰਮਤਿ ਵਾਲੇ ਬੰਨੇ ਤੁਰਨਾ ਵੀ ਚਾਹਵੇ ਤੇ ਸਾਡੇ ਕਈ ਵਾਰੀ ਵੱਡਿਆਂ ਵੱਲੋਂ ਆਵਾਜ਼ ਆਉਂਦੀ, ਅਜੇ ਤੇ ਇਹਦੇ ਖਾਣ ਪੀਣ ਦੇ ਦਿਨ ਨੇ, ਇਹਨੂੰ ਹੁਣੇ ਹੀ ਤੁਸੀਂ ਗੁਰਮਤਿ ਵਾਲੇ ਬੰਨੇ ਬਣਾ ਦੇਣਾ ਇਹਨੂੰ। ਤੇ ਮੈਨੂੰ ਅਜੇ ਤੱਕ ਇਹ ਨਹੀਂ ਸਮਝ ਆਈ, ਇਹਦਾ ਮਤਲਬ ਨਸ਼ੇ ਤੋਂ ਗੁਰਮਤਿ ਮਨ੍ਹਾ ਕਰਦੀ ਹੈ। ਤੁਸੀਂ ਚਾਹੁੰਦੇ ਹੋ ਤੁਹਾਡਾ ਬੱਚਾ ਨਸ਼ਾ ਕਰੇ? ਜੇ ਇਹ ਗੱਲਾਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਉਹਨਾਂ ਦੇ ਪਰਿਵਾਰ ਦੇ ਮੈਂਬਰ ਗੁਰੂ ਪਾਤਸ਼ਾਹ ਸੋਚਦੇ ਵੀ ਇਹ ਤੇ ਖਾਣ ਪੀਣ ਦੇ ਦਿਨ ਨੇ, ਕਿਸੇ ਨੂੰ ਪਤਾ ਵੀ ਆਉਣ ਵਾਲਾ ਸਾਹ ਮੈਨੂੰ ਆਉਣਾ ਕਿ ਨਹੀਂ ਆਉਣਾ। ਅਸੀਂ ਲੰਬੀਆਂ ਉਡਾਰੀਆਂ ਮਾਰ ਕੇ ਬੈਠੇ ਹੋਏ ਹਾਂ। ਬਾਣੀ ਕਹਿੰਦੀ ਵਰਤਮਾਨ ਜ਼ਿੰਦਗੀ ਜੀਓ, ਜਿੱਥੇ ਬੈਠਾ ਵਾਂ ਵਰਤਮਾਨ 'ਚ। ਵੈਸੇ ਗੁਰਮਤਿ ਦਾ ਵਿਸ਼ਾ ਹੀ ਇਹੋ ਵੀ ਵਰਤਮਾਨ 'ਚ ਜ਼ਿੰਦਗੀ, ਜਿੱਥੇ ਤੁਸੀਂ ਹੈਗੇ ਜੇ ਉਹਦੇ ਬਾਰੇ ਸੋਚੋ ਜ਼ਿੰਦਗੀ 'ਚ ਵਧੀਆ। ਅੱਜ ਸਮੱਸਿਆ ਇੱਥੇ ਆਣ ਕੇ ਖੜੀ ਹੋ ਗਈ ਕਿ ਬੰਦਾ ਬਹੁਤ ਵੱਡੀਆਂ ਪਲਾਂਘਾਂ ਪੁੱਟੀ ਜਾ ਰਿਹਾ ਹੈ, ਜਿੱਥੇ ਬੈਠਾ ਉਹਦੇ ਬਾਰੇ ਸੋਚਦਾ ਹੀ ਨਹੀਂ। ਜਿੱਦਣ ਤੁਸੀਂ ਵਰਤਮਾਨ ਜ਼ਿੰਦਗੀ ਜਿਊਣੀ ਸ਼ੁਰੂ ਕਰ ਦਿੱਤੀ ਨਾ, ਵਰਤਮਾਨ 'ਚ ਜਿੱਥੇ ਬੈਠੇ ਤੁਸੀਂ ਉਹਦੇ ਬਾਰੇ ਇੰਜੋਏ ਕਰੋ, ਬਾਣੀ ਨੂੰ ਸਮਝੋ, ਚੰਗੇ ਗੁਣ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੋ, ਜ਼ਿੰਦਗੀ ਵਧੀਆ ਬਣ ਜਾਏਗੀ। ਇਸ ਬੰਨੇ ਅੱਜ ਸੋਚਣ ਨੂੰ ਤਿਆਰ ਹੈ ਨਹੀਂ ਮਨੁੱਖ। ਤੋ ਪਾਤਸ਼ਾਹ ਜੀ ਬਾਰ-ਬਾਰ ਇੱਥੇ ਗੱਲ ਸਾਡੀ ਝੋਲੀ ਵਿੱਚ ਦਾਤ ਪਾਉਂਦੇ ਨੇ ਕਿ ਮਨੁੱਖ ਤੂੰ ਆਪਣੀ ਜ਼ਿੰਦਗੀ ਚੰਗੇ ਕੰਮ ਕਰਨੇ ਨੇ, ਚੰਗੀ ਸੋਚ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੀ ਹੈ। ਚੰਗੀ ਸੋਚ ਮਨੁੱਖ ਦਾ ਸਭ ਤੋਂ ਵੱਡਾ ਮਿੱਤਰ ਹੈ ਤੇ ਮਾੜੀ ਸੋਚ ਸਭ ਤੋਂ ਵੱਡੀ ਦੁਸ਼ਮਣ ਹੈ ਮਨੁੱਖ ਦੀ। ਜਿਹੜੀ ਮਾੜੀ ਸੋਚ ਹੈ ਨਾ, ਤੁਹਾਡਾ ਕੋਈ ਦੁਸ਼ਮਣ ਨਹੀਂ ਹੈਗਾ, ਇਹ ਗੱਲ ਦਾ ਖਿਆਲ ਰੱਖਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਆਂਹਦੇ ਨੇ ਮੇਰਾ ਕੋਈ ਦੁਸ਼ਮਣ ਹੈ? ਜਿਨ੍ਹਾਂ ਦੇ ਸਾਹਿਬਜ਼ਾਦੇ ਕੁਰਬਾਨ ਹੋ ਗਏ, ਜਿਨ੍ਹਾਂ ਦੇ ਸੰਸਕਾਰ ਤੱਕ ਕਰਨ ਦਾ ਮੌਕਾ ਨਹੀਂ ਮਿਲਿਆ, ਪਾਤਸ਼ਾਹ ਫਿਰ ਵੀ ਕਹਿੰਦੇ ਨੇ, ਕਹਿੰਦੇ ਨਾ, ਕਿਉਂਕਿ ਸੋਚ ਚੰਗੀ ਆ ਨਾ, ਚੰਗੀ ਸੋਚ ਵਾਲੇ ਦਾ ਕੋਈ ਦੁਸ਼ਮਣ ਨਹੀਂ ਹੁੰਦਾ। ਇਹ ਗੱਲ ਦਾ ਖਿਆਲ ਰੱਖਿਓ। ਤੇ ਜਿਨ੍ਹਾਂ ਦੀ ਮਾੜੀ ਸੋਚ ਹੈ ਉਹਨਾਂ ਨੂੰ ਦੁਸ਼ਮਣਾਂ ਦੀ ਲੋੜ ਹੀ ਨਹੀਂ ਹੁੰਦੀ। ਉਹਨਾਂ ਦੀ ਦੁਸ਼ਮਣ ਸੋਚ ਨੇ ਉਹਨਾਂ ਨੂੰ ਉੱਥੇ ਲਿਆ ਖੜਾ ਕਰ ਦੇਣਾ, ਅਗਲਾ ਪਾਣੀ ਨਹੀਂ ਪੀਣ ਦੇਣਾ ਉਹਨਾਂ ਨੂੰ। ਅੱਜ ਬਹੁਤੀ ਦੁਨੀਆ ਪਰੇਸ਼ਾਨ ਹੀ ਇੱਥੇ, ਦੱਦੈ ਦੋਸ਼ ਨਾ ਦੇਊ ਕਿਸੈ। ਬੋਲੋ ਸਾਰੇ ਜੀ, ਦੱਦੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ, ਜੋ ਮੈਂ ਕੀਤਾ ਉਹ ਮੈਨੂੰ ਮਿਲ ਰਿਹਾ ਵਾ। ਦੋਸ਼ ਨਾ ਦੀਜੇ ਅਵਰ ਜਨਾ। ਮੇਰੀ ਉਹ ਭੈਣੋ ਸਿਆਣੀਆਂ ਬੈਠੀਆਂ ਮੇਰੀਆਂ ਭੈਣਾਂ, ਇਹ ਗੱਲ katha ਜਿਹੜੀ ਅੱਜ ਆਪਾਂ ਇੱਥੇ ਆਏ ਆ ਨਾ, ਸਿਰਫ ਉਹਨਾਂ ਵਾਸਤੇ ਨਹੀਂ ਆ, ਜਿਹੜਾ ਵੀ ਸੁਣੂ ਉਹਦੇ ਵਾਸਤੇ ਆ। ਮੈਂ ਆਪਣੇ ਸਮਾਜ ਦੀ ਇਹ ਗੱਲ ਦੱਸਣ ਲੱਗਾ ਵੀ ਸਮਾਜ ਸਾਡਾ ਖਲੋਤਾ ਕਿੱਥੇ ਆ। ਆਪਾਂ ਆਪਣੀ ਭੈਣ ਨੂੰ ਵਿਆਹੁੰਦੇ ਆ, ਧੀ ਵਿਆਹੁੰਦੇ ਆ, ਆਪਾਂ ਆਪਣੇ ਘਰੋਂ ਸਹੁਰੇ ਘਰ ਤੋਰਦੇ ਆ। ਅੱਜ ਸਾਰਿਆਂ ਘਰਾਂ ਵਿੱਚ ਨਾ ਜਿਹੜੀਆਂ ਅੱਜ ਕੁਝ ਇਲਜ਼ਾਮ ਲਾਏ ਜਾਂਦੇ ਵੀ ਧੀ ਆਈ ਵਿਆਹੀ, ਆਉਂਦਿਆਂ ਆਪਣਾ ਪਤੀ ਲੈ ਕੇ ਤੇ ਅੱਡ ਹੋ ਗਈ। ਇਹ ਸਾਰੀਆਂ ਗੱਲਾਂ ਸਹੀ ਨਹੀਂ ਹੈਗੀਆਂ। ਇਹਨਾਂ ਗੱਲਾਂ ਦੇ ਵਿੱਚ ਜਦੋਂ ਤੁਸੀਂ ਤਹਿਕੀਕਾਤ ਕਰੋਗੇ ਨਾ, ਗੱਲਾਂ ਤੁਹਾਨੂੰ ਕੁਝ ਹੋਰ ਨਿਕਲਣੀਆਂ ਨੇ। ਕਈ ਵਾਰੀ ਜਦੋਂ ਲੜਕਾ ਕੁਆਰਾ ਹੁੰਦਾ, ਉਹਦੀ ਪਹਿਲਾਂ ਹੀ ਮਾਂ-ਬਾਪ ਨਾਲ ਨਹੀਂ ਬਣਦੀ ਹੁੰਦੀ, ਉਹ ਇਲਜ਼ਾਮ ਧੀ ਤੇ ਲੱਗ ਜਾਂਦਾ ਵਿਚਾਰੀ ਤੇ। ਹਾਂ, ਕੁਝ ਕਾਰਨ ਹੈਗੇ, ਮੈਂ ਸਾਰੇ ਇੱਕੋ ਜਿਹੇ ਨਹੀਂ ਦੱਸਦਾ, ਕਈਆਂ ਘਰਾਂ 'ਚ ਹੈਗਾ ਵੀ ਇਦਾਂ।
ਕਈਆਂ ਘਰਾਂ 'ਚ ਐਸਾ ਹੈਗਾ ਵੀ ਆ ਵੀ ਧੀ ਆਈ ਤੇ ਉਹਨੇ ਕਿਹਾ ਮੈਂ ਨਹੀਂ ਰਹਿ ਸਕਦੀ ਤੇਰੇ ਮਾਂ-ਬਾਪ ਨਾਲ, ਮੈਨੂੰ ਤੇ ਵੱਖਰਾ ਘਰ ਚਾਹੀਦਾ। ਪਰ ਸਾਰੇ ਘਰ ਇੱਕੋ ਜਿਹੇ ਨਹੀਂ ਹੈਗੇ ਨਾ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਆਪਣੀਆਂ ਭੈਣਾਂ ਨੂੰ, ਪਹਿਲਾਂ ਧੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਪਿੱਛੇ ਵੀ ਭਰਾ ਹੈਗਾ ਵਾ, ਭਰਜਾਈ ਹੈਗੀ ਆ। ਜੇ ਪਿੱਛੇ ਭਰਾ ਭਰਜਾਈ ਰੋਟੀ ਨਾ ਦੇਣ ਮਾਂ ਨੂੰ ਤੇ ਧੀ ਜਿਹੜੀ ਆ ਉਹਨੂੰ ਦੁੱਖ ਹੁੰਦਾ ਨਾ ਵੀ ਮੇਰੀ ਭਰਜਾਈ ਨੇ ਮੇਰੀ ਮਾਂ ਨੂੰ ਰੋਟੀ ਨਹੀਂ ਪੁੱਛੀ, ਮੇਰੇ ਪਿਤਾ ਦੇ ਕੱਪੜੇ ਨਹੀਂ ਧੋਤੇ, ਮੇਰੇ ਪਿਤਾ ਨੂੰ ਕੌਣ ਪੁੱਛੂਗਾ? ਉਦੋਂ ਧੀ ਨੂੰ ਦੁੱਖ ਹੁੰਦਾ। ਪਰ ਧੀ ਇਹ ਕਿਉਂ ਭੁੱਲ ਜਾਂਦੀ ਵੀ ਜਿਹੜਾ ਮੇਰਾ ਪਤੀ ਹੈ ਇਹਦੇ ਵੀ ਮਾਂ-ਬਾਪ ਹੈਗੇ ਨੇ, ਇਹਨਾਂ ਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੇ ਇਦਾਂ ਸੋਚੇ ਤੇ ਫਿਰ ਘਰ ਸਵਰਗ ਬਣ ਜਾਏ। ਅੱਛਾ, ਇਦਾਂ ਹੀ ਜਿਹੜੀਆਂ ਬਜ਼ੁਰਗ ਮਾਵਾਂ ਵਾ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਜਦੋਂ ਤੁਸੀਂ ਆਪਣੇ ਧੀ ਵੱਲ ਵੇਖਦੇ ਜੇ, ਉਦੋਂ ਤੁਸੀਂ ਚਾਹੁੰਦੇ ਜਿਹੜੀ ਕੁੜਮਣੀ ਆ ਨਾ ਸਾਡੀ, ਸਾਡੀ ਧੀ ਦੀ ਪੂਰੀ ਰਿਸਪੈਕਟ ਕਰੇ। ਪਰ ਜਿਹੜੀ ਅੱਗੇ ਨੂੰਹ ਵਿਆਹੀ ਆਈ ਆ ਉਹ ਤੁਹਾਡੀ ਧੀ ਆ, ਉਹ ਵੀ ਰਿਸਪੈਕਟ ਚਾਹੁੰਦੀ ਆ, ਉਹ ਵੀ ਚਾਹੁੰਦੀ ਆ ਕਿ ਮੇਰੀ ਮਾਂ ਮੇਰੇ ਨਾਲ, ਬੋਲੋ ਮੇਰੀ ਉਹ ਭੈਣੋ, ਪਿਆਰ ਨਾਲ ਬੋਲੇ। ਹੁਣ ਇਹ ਗੱਲਾਂ ਤੁਹਾਨੂੰ ਕਿਸੇ ਬਾਬੇ ਨੇ ਥੋੜ੍ਹਾ ਦੱਸਣੀਆਂ ਨੇ, ਇਹ ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਨੇ ਸਾਰੀਆਂ ਗੱਲਾਂ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ। ਸਾਡਾ ਸਮਾਜ ਅੱਜ ਇੱਥੇ ਖਲੋਤਾ, ਗ੍ਰਸਤੀ ਬੰਦਾ ਅੱਜ ਦੇਹਧਾਰੀ ਬਾਬਿਆਂ ਨੂੰ ਜਾ ਕੇ ਪੁੱਛਦਾ ਜੀ ਸਾਡੇ ਘਰ 'ਚ ਲੜਾਈ ਬਹੁਤ ਹੈ। ਮੈਂ ਤੇ ਖੁਦ ਹੈਰਾਨ ਆ ਵੀ ਤੁਹਾਡੇ ਬੱਚੇ ਦੀ ਜੇ ਇੰਗਲਿਸ਼ ਕਮਜ਼ੋਰ ਆ, ਤੁਹਾਡੇ ਬੱਚੇ ਦਾ ਮੈਥ ਕਮਜ਼ੋਰ ਆ, ਜੇ ਤੁਹਾਡਾ ਬੱਚਾ ਕਿਸੇ ਸਬਜੈਕਟ ਵਿੱਚ ਕਮਜ਼ੋਰ ਆ, ਤੁਸੀਂ ਜਦੋਂ ਟਿਊਸ਼ਨ ਰਖਾਉਂਦੇ ਹੋ ਕਿਹੜੇ ਟੀਚਰ ਕੋਲੋਂ ਰਖਾਉਂਦੇ ਹੋ? ਜਿਹੜਾ ਉਸ ਸਬਜੈਕਟ ਵਿੱਚ ਮੁਹਾਰਤ ਹਾਸਲ ਰੱਖ ਕੇ ਬੈਠਾ ਹੋਵੇ। ਜਿਹਦਾ ਮੈਥ ਵਧੀਆ ਹੋਊਗਾ, ਤੁਸੀਂ ਆਪਣੇ ਬੱਚੇ ਨੂੰ ਮੈਥ ਉਸ ਟੀਚਰ ਕੋਲੋਂ ਪੜ੍ਹਾਓਗੇ। ਜੇ ਤੁਹਾਡੇ ਬੱਚੇ ਦੀ ਇੰਗਲਿਸ਼ ਕਮਜ਼ੋਰ ਆ, ਤੁਸੀਂ ਕਿਹੜੇ ਟੀਚਰ ਕੋਲ ਜਾਓਗੇ? ਜਿਹੜੇ ਟੀਚਰ ਦੀ, ਬੋਲੋ ਸਾਰੇ ਜੀ, ਇੰਗਲਿਸ਼ ਵਧੀਆ ਵਾ। ਜੇ ਤੁਹਾਡੇ ਬੱਚੇ ਦੀ ਜਿਹੜਾ ਵੀ ਸਬਜੈਕਟ ਕਮਜ਼ੋਰ ਹੋਏਗਾ, ਤੁਸੀਂ ਉਸੇ ਸਬਜੈਕਟ ਦਾ ਟੀਚਰ ਲੱਭੋਗੇ। ਪਰ ਮੰਨ ਲਓ ਜੇ ਆਪਾਂ ਗ੍ਰਸਤ ਵਿੱਚ ਰਹਿਣ ਪੱਖੋਂ ਕਮਜ਼ੋਰ ਆ, ਸਾਨੂੰ ਗ੍ਰਸਤ ਦੀਆਂ ਕੁੰਡੀਆਂ ਦਾ ਨਹੀਂ ਪਤਾ, ਤੇ ਫਿਰ ਕਿਹਦੇ ਕੋਲ ਜਾਣਾ ਚਾਹੀਦਾ ਭਲਾ? ਜਿਹੜਾ ਗ੍ਰਸਤ ਦੀ ਮੁਹਾਰਤ ਹਾਸਲ ਕਰਕੇ ਬੈਠਾ, ਉਹ ਆ ਸਾਡਾ ਗੁਰੂ। ਕਿਉਂਕਿ ਨੌ ਦੀਆਂ ਨੌ ਪਾਤਸ਼ਾਹੀਆਂ ਖੁਦ ਗ੍ਰਸਤੀ ਨੇ। ਤੁਸੀਂ ਜੇ ਬੱਚੇ ਪਾਲਣ ਦੀ ਗੁਣ ਸਿੱਖਣੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਸਿੱਖੋ ਵੀ ਕਿੱਦਾਂ ਬੱਚਿਆਂ ਦੇ ਸੰਸਕਾਰ ਘੜੇ ਜਾਂਦੇ ਆ, ਕਿੱਦਾਂ ਬੱਚੇ ਵਧੀਆ ਬਣਾਏ ਜਾਂਦੇ ਆ, ਕਿੱਦਾਂ ਗੁਣ ਬਣਾਏ ਜਾਂਦੇ ਆ। ਗੁਰੂ ਅਮਰਦਾਸ ਪਾਤਸ਼ਾਹ ਨੇ ਕਿੱਦਾਂ ਧੀਆਂ ਨੂੰ ਤਿਆਰ ਕੀਤਾ, ਕਿੱਦਾਂ ਉਹਨਾਂ ਨੂੰ ਸੰਸਕਾਰ ਦਿੱਤੇ, ਕਿੱਦਾਂ ਗੁਰੂ ਪਾਤਸ਼ਾਹ ਜੀ ਗੁਰੂ ਅੰਗਦ ਸਾਹਿਬ ਆਪਣੀ ਬੱਚੀ ਨੂੰ ਕਿੱਦਾਂ ਗੁਣ ਸਿਖਾਉਂਦੇ ਨੇ। ਇਹ ਗੱਲਾਂ ਸਿੱਖਣ ਦੀ ਲੋੜ ਹੈ। ਪਰ ਅਸੀਂ ਕਿਹਨਾਂ ਕੋਲ ਜਾਂਦੇ ਹਾਂ? ਦੇਹਧਾਰੀ ਬਾਬਿਆਂ ਕੋਲ। ਅੱਜ ਤੁਸੀਂ ਵੇਖੋ ਕਈ ਕਈ ਪਰਿਵਾਰ ਆਪਣੇ ਪਰਿਵਾਰਾਂ ਨੂੰ ਲੈ ਕੇ ਬਾਬਿਆਂ ਕੋਲ ਜਾਂਦੇ ਆ। ਬਾਬਾ ਜੀ ਸਾਡੇ ਘਰ 'ਚ ਸਾਡੇ ਨੂੰਹ ਪੁੱਤ ਲੜਦੇ ਆ, ਸਾਡੇ ਭਰਾਵਾਂ ਭਰਾਵਾਂ ਦੀ ਨਹੀਂ ਬਣਦੀ, ਕੋਈ ਦੱਸੋ ਸਾਨੂੰ, ਕੋਈ ਗੁਰ ਦੱਸੋ। ਤੇ ਜੇ ਉਹ ਅੱਗੇ ਇਹ ਕਹਿਣ ਵੀ ਸਾਡੇ ਡੇਰੇ 'ਚ ਕਿਹੜੀ ਲੜਾਈ ਹੈ ਨਹੀਂ, ਸਾਡੇ ਤੇ ਆਪਣੇ ਡੇਰੇ 'ਚ ਲੜਾਈ ਬਹੁਤ ਹੈ। ਕਿਉਂ ਜੀ, ਡੇਰਿਆਂ 'ਚ ਲੜਾਈ ਹੈ ਨਹੀਂ? ਡੇਰਿਆਂ ਵਿੱਚ ਤਾਂ ਇੰਨੀ ਲੜਾਈ ਹੈ ਵੀ ਉੱਥੇ ਤੇ ਕਈ ਵਾਰੀ ਪੁਲਿਸ ਕੇਸ ਹੋ ਜਾਂਦੇ ਆ, ਮੁਕੱਦਮੇ ਚੱਲਦੇ ਆ, ਪਰ ਸਾਡੇ ਲੋਕ ਫੇਰ ਵੀ ਉਹਨਾਂ ਕੋਲ ਤੁਰੇ ਫਿਰਦੇ, ਕਾਂਟੋ ਕਲੇਸ਼ ਪਾ ਕੇ ਜਾ ਕੇ ਬਾਬਾ ਜੀ ਕਿਰਪਾ ਕਰੋ ਸਾਡੇ ਤੇ, ਪਰ ਸਮਝਾਵੇ ਕਿਹੜਾ ਸਾਨੂੰ? ਇੱਥੇ ਤੇ ਅੰਧੀ ਰਈਅਤ ਗਿਆਨ ਵਿਹੂਣੀ ਭਾ ਭਰੇ ਮੁਰਦਾਰ। ਜਿਨ੍ਹਾਂ ਤੇ ਖੁਦ ਬਾਬਿਆਂ ਤੇ ਕੇਸ ਚੱਲਦੇ ਆ, ਲੋਕ ਉਹਨਾਂ ਕੋਲੋਂ ਆਪਣੇ ਸਮੱਸਿਆਵਾਂ ਕੇਸਾਂ ਦੀਆਂ ਹੱਲ ਕਰਨਾ ਚਾਹੁੰਦੇ ਆ। ਗੁਰੂ ਦੇ ਹੁੰਦਿਆਂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਸਾਡਾ ਗੁਰੂ ਪੂਰਾ ਹੈ। ਆਪਣੇ ਗੁਰੂ ਦੇ ਹੁੰਦਿਆਂ ਮੈਨੂੰ ਕਿਸੇ ਹੋਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਸਾਚੇ ਸਾਹਿਬਾ, ਸਾਰੇ ਬੋਲੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਹੈ, ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਹੇ ਮੇਰੇ ਸੱਚਿਆ ਸਾਹਿਬਾ, ਕੀ ਨਹੀਂ ਹੈਗਾ ਤੁਹਾਡੇ ਘਰ 'ਚ? ਮੈਨੂੰ ਤੁਹਾਡੇ ਹੁੰਦਿਆਂ ਕਿਸੇ ਹੋਰ ਦੀ ਸਿੱਖਿਆ ਦੀ ਜ਼ਰੂਰਤ ਹੈ ਹੀ ਨਹੀਂ। ਤੁਸੀਂ ਮੇਰੇ ਪੂਰੇ ਗੁਰੂ ਹੋ। ਮੈਂ ਤੁਹਾਡੇ ਕੋਲੋਂ ਹਰ ਇੱਕ ਚੀਜ਼ ਦੀ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ। ਪਾਤਸ਼ਾਹ ਜੀ ਨੇ ਹਰ ਪੱਖ ਦਾ ਗਿਆਨ ਦਿੱਤਾ ਸਾਨੂੰ। ਵੇਖੋ ਕਿੰਨੇ ਪਿਆਰੇ ਬਚਨ ਕਹੇ, ਮਾਤਾ ਮੱਤ, ਗੁਰੂ ਵੱਲੋਂ ਮਿਲੀ ਹੋਈ ਸ੍ਰੇਸ਼ਟ ਸਿੱਖਿਆ ਜਿਹੜੀ ਮੇਰੇ ਮਨ ਦੀ ਮਾਂ ਬਣ ਜਾਏ। ਮਾਤਾ ਮੱਤ, ਗੁਰੂ ਦੀ ਮੱਤ ਜਿਹਨੂੰ ਆਪਾਂ ਕਹਿੰਦੇ ਆ, ਗੁਰੂ ਵੱਲੋਂ ਮਿਲੀ ਹੋਈ ਸ੍ਰੇਸ਼ਟ ਸਿੱਖਿਆ ਮੇਰੇ ਮਨ ਦੀ ਮੱਤ ਮਾਂ ਬਣ ਜਾਏ। ਤੇ ਪਿਤਾ ਸੰਤੋਖ, ਜਿਹੜਾ ਸਬਰ ਸੰਤੋਖ ਹੈ ਮੇਰੇ ਮਨ ਦਾ ਪਿਓ ਬਣ ਜਾਏ। ਸਤ ਭਾਈ ਕਰੇ ਵਸੇਖ, ਲੋਕ ਭਲਾਈ ਦੇ ਕੰਮ ਮੇਰੇ ਮਨ ਦੇ ਭੈਣ ਭਰਾ ਬਣ ਜਾਣ। ਸਤ ਭਾਈ ਕਰ ਇਹ ਵਸੇਖ। ਪਾਤਸ਼ਾਹ ਕਹਿੰਦੇ ਕਹਿਣਾ ਹੈ ਕਿਛ ਕਹਿਣ ਨਾ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਸ਼ਰਮ ਸੁਰਤ ਦੋਏ ਸਸੁਰ ਭਏ, ਆਪਣੀ ਉੱਚੀ ਸੁਰਤ ਨੂੰ ਆਪਣੇ ਮਨ ਦੀ ਸੱਸ ਬਣਾ ਲਾ, ਉਦਮ ਨੂੰ ਸਹੁਰਾ ਬਣਾ ਲਾ। ਇਹ ਗੁਣ ਨੇ ਸਾਧ ਸੰਗਤ ਜੀ। ਉਦਮ ਹੋ ਗਿਆ, ਉੱਚੀ ਸੁਰਤ ਹੋ ਗਈ, ਗੁਰੂ ਵੱਲੋਂ ਮਿਲੀ ਮੱਤ ਹੋ ਗਈ, ਸੰਤੋਖ, ਇਹ ਗੁਣ ਨੇ ਸਾਰੇ। ਇਹ ਆ ਸਾਡੇ ਅਸਲੀ ਰਿਸ਼ਤੇਦਾਰ। ਸ਼ਰਮ ਸੁਰਤ ਦੋਏ ਸਸੁਰ ਭਏ ਤੇ ਕਰਨੀ ਕਾਮਣ। ਕਰਨੀ ਕਹਿੰਦੇ ਨੇ ਆਚਰਣ ਨੂੰ, ਕਿਰਦਾਰ ਨੂੰ, ਕਰੈਕਟਰ ਨੂੰ, ਇਹਨੂੰ ਆਪਣੇ ਮਨ ਦੀ ਵਹੁਟੀ ਬਣਾ ਲਾ, ਇਸਤਰੀ ਬਣਾ ਲਾ। ਕਰਨੀ ਕਾਮਣ ਕਰ ਮਨ ਲਏ ਤੇ ਸਾਹਾ ਸੰਜੋਗ। ਤੇਰਾ ਗੁਰੂ ਨਾਲ ਮਿਲਾਪ ਜਿਹੜਾ ਵਾ ਨਾ, ਇਹ ਸਾਹਾ ਸੋਧਿਆ ਹੋਵੇ। ਜਿਵੇਂ ਤੁਸੀਂ ਵੇਖੋ ਜਦੋਂ ਆਪਣੇ ਸਾਹਾ ਸੋਧਿਆ ਜਾਂਦਾ, ਕੋਈ ਖੁਸ਼ੀ ਗਮੀ ਵੀ ਆ ਜੇ ਆਪਣੇ ਘਰ 'ਚ, ਆਪਾਂ ਉਹ ਸਮਾਂ ਟਾਲਦੇ ਨਹੀਂ। ਆਪਾਂ ਕਹਿੰਦੇ ਆ ਵੀ ਆਪਾਂ ਵਿਆਹ ਕਰਕੇ ਲੈ ਆਉਣਾ, ਸਾਹੇ ਨੂੰ ਆਪਾਂ ਅੱਗੇ ਨਹੀਂ ਟਾਲਦੇ। ਜਿਵੇਂ ਮਿੱਥਿਆ ਹੋਇਆ ਸਮਾਂ ਨਹੀਂ ਆਪਾਂ ਟਾਲਦੇ, ਇਦਾਂ ਹੀ ਗੁਰੂ ਨੂੰ ਮਿਲਣ ਵਾਲੇ ਸਮੇਂ ਨੂੰ ਖੁੰਝਾ ਨਾ। ਉਸ ਮਿੱਥੇ ਹੋਏ ਸਮੇਂ ਤੇ ਆਪਣੇ ਗੁਰੂ ਨਾਲ ਸਾਂਝ ਪਾ। ਸਾਹਾ ਸੰਜੋਗ ਵਿਆਹ ਵਿਜੋਗ, ਆਪਣੇ ਮਨ ਨੂੰ ਬੁਰਿਆਂ ਕੰਮਾਂ ਤੋਂ ਰੋਕਣਾ, ਤੁਹਾਡਾ ਸੱਚ ਨਾਲ ਵਿਆਹ ਹੋਏਗਾ। ਸੱਚ ਸੰਤਤ, ਇਹਦੇ ਵਿੱਚੋਂ ਸੱਚ ਰੂਪੀ ਸੰਤਾਨ ਪੈਦਾ ਹੋਏਗੀ। ਸੱਚ ਸੰਤਤ, ਸੰਤਤ ਕਹਿੰਦੇ ਸੰਤਾਨ ਨੂੰ। ਸੱਚ ਸੰਤਤ ਕਹੋ ਨਾਨਕ ਜੋਗ, ਇਹ ਹੈ ਰੱਬ ਦਾ ਮਿਲਾਪ। ਇਦਾਂ ਸਾਨੂੰ ਸ਼ਿੰਗਾਰ ਦੱਸਿਆ, ਜਿਵੇਂ ਅਸੀਂ ਆਪਣੇ ਤਨ ਦਾ ਸ਼ਿੰਗਾਰ ਕਰਦੇ ਹਾਂ, ਜੇ ਮਰਦ ਘਰੋਂ ਤਿਆਰ ਹੋ ਕੇ ਜਾਏਗਾ, ਸੋਹਣੇ ਕੱਪੜੇ ਪਾ ਕੇ, ਦਸਤਾਰ ਸਜਾ ਕੇ, ਇਦਾਂ ਔਰਤ ਵਾਸਤੇ ਵੀ ਆ। ਔਰਤ ਵੀ ਆਪਣੇ ਆਪ ਨੂੰ, ਜਦੋਂ ਆਪਾਂ ਆਪਣੇ ਘਰ 'ਚ ਬੈਠੇ ਹੁੰਦੇ ਹਾਂ, ਆਪਾਂ ਸਿੰਪਲ ਕੱਪੜੇ ਪਾਏ ਹੁੰਦੇ, ਆਪਾਂ ਜਦੋਂ ਕਿਤੇ ਬਾਹਰ ਜਾਣਾ ਉਦੋਂ ਆਪਣੇ ਕੱਪੜੇ ਨਾਲ ਹੀ ਚੇਂਜ ਹੋ ਜਾਂਦੇ ਆ। ਜੇ ਵਿਆਹ ਸ਼ਾਦੀ ਜਾਣਾ ਹੋਰ ਕੱਪੜੇ ਹੋਣਗੇ, ਜੇ ਤੁਸੀਂ ਵੈਸੇ ਕਿਤੇ ਸ਼ਹਿਰ ਜਾਣਾ ਉਦੋਂ ਕੱਪੜੇ ਹੋਰ ਹੋਣਗੇ। ਇਹਦਾ ਮਤਲਬ ਇਹ ਆ ਜਿਹੜਾ ਆਪਣੇ ਤਨ ਦਾ ਸ਼ਿੰਗਾਰ ਕਰਦੇ ਆ, ਇਹ ਤੇ ਸਮਾਜ ਵਾਸਤੇ ਹੋ ਗਿਆ ਵੀ ਕੋਈ ਮੈਨੂੰ ਵੇਖੇਗਾ ਚੰਗਾ ਲੱਗਾ ਕਿਸੇ ਨੂੰ। ਪਾਤਸ਼ਾਹ ਕਹਿੰਦੇ ਮਨ ਦਾ ਸ਼ਿੰਗਾਰ ਕਰ। ਅੱਛਾ, ਤਨ ਦਾ ਸ਼ਿੰਗਾਰ ਜਿਹੜਾ ਕਰਨਾ, ਇਹਦਾ ਜਿੰਨਾ ਮਟੀਰੀਅਲ ਵਾ ਇਹ ਬਾਹਰ ਪਿਆ ਵਾ, ਇਹਦੇ ਤੇ ਪੈਸਾ ਲੱਗਣਾ।
ਕੰਪਨੀਆਂ ਬਣਾਉਂਦੀਆਂ ਨੇ, ਆਪਾਂ ਖਰੀਦਦੇ ਹਾਂ, ਆਪਣੇ ਘਰ ਲੈ ਆਉਂਦੇ ਹਾਂ। ਪਰ ਜਿਹੜਾ ਮਨ ਦਾ ਸ਼ਿੰਗਾਰ ਹੈ ਨਾ, ਇਹਦੀ ਫੈਕਟਰੀ ਬੰਦੇ ਦੇ ਅੰਦਰ ਹੀ ਆ। ਇੱਕ ਵੀ ਇਹਦੇ ਚੋਂ ਸਮਾਨ ਬਾਹਰੋਂ ਨਹੀਂ ਲਿਆਉਣਾ, ਕਿਉਂਕਿ ਭੈ ਕੀਆਂ ਦੇਹ ਸਲਾਈਆਂ ਨੈਣੀ। ਸੁਰਮਾ ਕਾਹਦੇ ਲਈ ਪਾਇਆ ਜਾਂਦਾ? ਵੀ ਅੱਖਾਂ ਵਧੀਆ ਲੱਗਣ। ਬੱਚਿਆਂ ਦੇ ਅੱਖਾਂ 'ਚ ਸੁਰਮਾ ਪਾਉਂਦੀਆਂ ਨਾ ਮਾਵਾਂ, ਵੀ ਇਹਦੀਆਂ ਅੱਖਾਂ ਸੋਹਣੀਆਂ ਲੱਗਣ, ਚਮਕੀਲੀਆਂ ਹੋਣ, ਚੰਗੀਆਂ ਲੱਗਣ। ਹੁਣ ਇਹ ਸੁਰਮਾ ਤੇ ਮੁੱਲ ਲਿਆਉਣਾ ਬਾਜ਼ਾਰੋਂ, ਦੁਕਾਨ ਤੋਂ ਖਰੀਦਣਾ ਪੈਣਾ ਆਪਾਂ ਨੂੰ। ਪਰ ਜਿਹੜਾ ਭੈ ਦਾ ਸੁਰਮਾ ਨਾ, ਇਹ ਮੁੱਲ ਲਿਆਉਣ ਦੀ ਲੋੜ ਨਹੀਂ ਬੰਦਿਆ, ਤੇਰੇ ਆਪਣੇ ਅੰਦਰ ਹੀ ਹੈਗਾ। ਭੈ ਕੀਆਂ ਦੇਹ ਸਲਾਈਆਂ ਨੈਣੀ। ਜਿਵੇਂ ਆਪਾਂ ਕਹਿੰਦੇ ਫਲਾਣੇ ਬੰਦੇ ਦੀ ਅੱਖਾਂ 'ਚ ਸ਼ਰਮ ਹੈ ਨਹੀਂ ਮਾਸਾ ਵੀ, ਡਰ ਹੈ ਨਹੀਂਗਾ, ਅਦਬ ਹੈ ਨਹੀਂਗਾ, ਉਹ ਸੁਰਮਾ ਪਾਉਣਾ। ਭੈ ਕੀਆਂ ਦੇਹ ਸਲਾਈਆਂ ਨੈਣੀ, ਭੈ ਦਾ ਸੁਰਮਾ ਰੱਖੋ ਆਪਣੀਆਂ ਅੱਖਾਂ 'ਚ। ਕਿਸੇ ਦੀ ਰਿਸਪੈਕਟ ਕਰੋ, ਇੱਜ਼ਤ ਕਰੋ, ਘਰ 'ਚ ਬਜ਼ੁਰਗਾਂ ਦੀ ਰਿਸਪੈਕਟ ਕਰੋ। ਹੈਗੇ ਨੇ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੈਗੀ। ਮੈਂ ਪਹਿਲਾਂ ਬੇਨਤੀ ਕਰਾਂ, ਮੈਂ ਐਸੇ ਐਸੇ ਪਰਿਵਾਰ ਸਮਾਜ 'ਚ ਵੇਖੇ ਜਿੱਥੇ ਧੀਆਂ ਨੂੰਹਾਂ ਆਪਣੇ ਧੀ ਨਾਲੋਂ ਵੀ ਇੱਜ਼ਤ ਆਪਣੇ ਸੱਸ ਸਹੁਰੇ ਦੀਆਂ ਕਰਦੀਆਂ। ਇਹੋ ਜਿਹੇ ਵੀ ਪਰਿਵਾਰ ਮੈਂ ਸਮਾਜ ਵਿੱਚ ਵੇਖੇ ਨੇ। ਇਹੋ ਜਿਹੀਆਂ ਵੀ ਮੈਂ ਮਾਵਾਂ ਵੇਖੀਆਂ ਜਿਹੜੀਆਂ ਆਪਣੀ ਧੀ ਨਾਲੋਂ ਵੱਧ ਤਾਰੀਫ ਆਪਣੀ ਨੂੰਹ ਦੀਆਂ ਕਰਦੀਆਂ। ਉਹ ਕਹਿੰਦੀ ਅਜੇ ਮੇਰੀ ਧੀ ਮੇਰੇ ਅੱਗੇ ਬੋਲ ਪੈਂਦੀ ਸੀ, ਪਰ ਮਜਾਲ ਆ ਕਦੀ ਮੇਰੀ ਨੂੰਹ ਨੇ ਮੈਨੂੰ ਕੋਈ ਮਾੜਾ ਸ਼ਬਦ ਬੋਲਿਆ ਹੋਵੇ। ਇਹੋ ਜਿਹੇ ਵੀ, ਸਾਰੀ ਦੁਨੀਆ ਸਾਧ ਸੰਗਤ ਜੀ ਇੱਕੋ ਜਿਹੀ ਨਹੀਂ ਹੈਗੀ। ਦੁਨੀਆ ਦੇ ਵਿੱਚ ਚੰਗੇ ਇਨਸਾਨ ਵੀ ਹੈਗੇ, ਤੇ ਮੈਂ ਕਦੀ ਕਦੀ ਸੋਚਦਾ ਚੰਗਿਆਂ ਇਨਸਾਨਾਂ ਕਰਕੇ ਦੁਨੀਆ ਮਾੜੀ ਮੋੜ ਤੁਰੀ ਫਿਰਦੀ ਹੈ। ਜੇ ਸਾਰੇ ਲੋਕ ਇੱਕੋ ਜਿਹੇ ਹੋ ਜਾਣ, ਦੁਨੀਆ ਫਨਾ ਨਾ ਹੋ ਜਾਏ, ਦੁਨੀਆ ਖਤਮ ਨਾ ਹੋ ਜਾਏ ਕਿਤੇ। ਹਰ ਸਮਾਜ ਵਿੱਚ ਚੰਗੇ ਮਾੜੇ ਇਨਸਾਨ ਹੈਗੇ ਆ, ਤੇ ਆਪਾਂ ਚੰਗਿਆਂ ਦੇ ਵਿੱਚ ਆਪਣੀ ਗਿਣਤੀ ਵਧਾਉਣ ਦੀ ਕੋਸ਼ਿਸ਼ ਕਰਨੀ ਆ ਕਿ ਆਪਣੀ ਜ਼ਿੰਦਗੀ ਨੂੰ ਕਿਵੇਂ ਜਿਊਣਾ, ਅਸੀਂ ਕਿਵੇਂ ਚੰਗੇ ਸੰਸਕਾਰ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੇ ਆ। ਆਹ ਛੋਟੀ ਜਿਹੀ ਬੱਚੀ ਨੇ ਤੁਹਾਡੇ ਸਾਹਮਣੇ ਵੇਖੋ ਕਿੰਨੇ ਪਿਆਰੇ ਤਰੀਕੇ ਨਾਲ ਤੁਹਾਨੂੰ ਸਭ ਕੁਝ ਸੁਣਾਇਆ ਹੈ। ਇੱਥੇ ਬੈਠਿਆਂ ਮੇਰੇ ਮਨ 'ਚ ਆ ਪੱਕੀ ਗੱਲ ਹੈ ਵੀ ਕਈਆਂ ਦੇ ਮਨ 'ਚ ਆਉਂਦਾ ਨਾ ਕਿਤੇ ਸਾਡੀਆਂ ਧੀਆਂ ਵੀ ਇਦਾਂ ਬੋਲਣ। ਆਉਂਦਾ ਸੀ ਨਾ ਸਾਧ ਸੰਗਤ ਜੀ ਬੈਠਿਆਂ ਬੈਠਿਆਂ ਮਨ 'ਚ, ਕਈਆਂ ਦੇ ਮਨ 'ਚ ਆਉਂਦਾ ਨਾ ਕਿਤੇ ਸਾਡੀ ਧੀ ਵੀ ਇਦਾਂ ਬੋਲ ਕੇ ਸੁਣਾਵੇ। ਸੁਣਾ ਸਕਦੀ ਹੈ ਤੁਹਾਡੀ ਧੀ ਵੀ, ਤੁਹਾਡੇ ਬੱਚੇ ਵੀ ਇਦਾਂ ਹੀ ਸਾਰਾ ਇਤਿਹਾਸ ਬੋਲ ਕੇ ਸੁਣਾ ਸਕਦੇ ਆ, ਪਰ ਉਹਦੇ ਲਈ ਤੁਹਾਨੂੰ ਟਾਈਮ ਦੇਣਾ ਪੈਣਾ। ਉਹਦੇ ਲਈ ਤੁਹਾਨੂੰ ਆਪਣੇ ਬੱਚਿਆਂ ਲਾਗੇ ਬਹਿ ਕੇ ਗੱਲਾਂ ਯਾਦ ਕਰਾਉਣੀਆਂ, ਇਹ ਤੁਹਾਨੂੰ ਚੇਟਕ ਲਾਉਣੀ ਪੈਣੀ ਆ। ਹੁਣ ਮੰਨ ਲਓ ਗੁਆਂਢੀਆਂ ਘਰ ਜਾਓ, ਉਹਨਾਂ ਦੇ ਬਗੀਚੇ 'ਚ ਫੁੱਲ ਖਿੜਿਆ ਹੋਵੇ, ਆਪਾਂ ਕਹੀਏ ਜੀ ਫੁੱਲ ਬੜਾ ਕਮਾਲ ਦਾ ਖਿੜਿਆ ਤੇ ਚੰਗਾ ਬੜਾ ਲੱਗਦਾ ਤੁਹਾਡੇ ਬਗੀਚੇ 'ਚ ਖਿੜਿਆ ਫੁੱਲ, ਸਾਡੇ ਘਰ ਵੀ ਖਿੜ ਸਕਦਾ? ਉਹ ਗੁਆਂਢੀ ਕਹਿਣਗੇ ਬਿਲਕੁਲ ਖਿੜ ਸਕਦਾ। ਕਿੱਥੋਂ ਲੈ ਕੇ ਆਏ ਤੁਸੀਂ, ਕਿਹੜੀ ਨਰਸਰੀ ਤੋਂ ਲੈ ਕੇ ਆਏ? ਉਹਨਾਂ ਨਰਸਰੀ ਦਾ ਐਡਰੈਸ ਦੇ ਦਿੱਤਾ। ਆਪਾਂ ਵੀ ਚਲੇ ਗਏ, ਆਪਾਂ ਵੀ 10-15 ਬੂਟੇ ਫੁੱਲਾਂ ਦੇ ਖਰੀਦ ਕੇ ਲਿਆ ਕੇ ਗਮਲੇ 'ਚ ਲਾ ਤੇ, ਬੜੇ ਸੋਹਣੇ ਫੁੱਲ ਲੱਗੇ ਹੋਏ ਉਹਨੂੰ। ਜਦੋਂ ਉਹਨਾਂ ਦਿੱਤੇ ਆ ਨਾ, ਫੁੱਲ ਖਿੜੇ ਹੋਏ ਦਿੱਤੇ ਉਹਨਾਂ ਨੇ। ਪਰ ਜਦੋਂ ਆਪਾਂ ਆਪਣੇ ਘਰ ਆਏ, 10 ਦਿਨ ਪਏ, 15 ਪਏ, ਮਹੀਨਾ ਪਿਆ, ਫੁੱਲ ਜਿਹੜੇ ਹੈਗੇ ਸੀ ਉਹ ਮੁਰਝਾ ਮੁਰਝੂ ਗਏ, ਬੂਟਾ ਉਦਾਂ ਹੀ ਰਹਿ ਗਿਆ। ਆਪਾਂ ਗੁਆਂਢੀਆਂ ਘਰ ਗਏ, ਉਹਨਾਂ ਘਰ ਫੇਰ ਫੁੱਲ ਖਿੜੇ ਹੋਏ ਸੀ। ਉਹਨਾਂ ਨੂੰ ਜਾ ਕੇ ਆਂਦੇ, ਤੁਹਾਡੇ ਘਰ ਬੜੇ ਫੁੱਲ ਖਿੜਦੇ ਆ, ਅਸੀਂ ਵੀ ਬੂਟੇ ਲੈ ਕੇ ਆਏ ਆ, ਸਾਡੇ ਘਰ ਤੇ ਫੁੱਲ ਖਿੜੇ ਹੀ ਨਹੀਂ, ਜਿਹੜੇ ਖਿੜੇ ਸੀ ਉਹ ਵੀ ਮੁਰਝਾ ਗਏ। ਉਹ ਕਹਿੰਦੇ ਇਦਾਂ ਥੋੜਾ ਖਿੜਦੇ ਆ, ਤੁਸੀਂ ਪਾਣੀ ਕਿੰਨੀ ਵਾਰ ਪਾਉਂਦੇ ਜੇ? ਕਹਿੰਦੇ ਪਾਣੀ ਤੇ ਕਦੀ ਪਾਇਆ ਨਹੀਂ ਅਸੀਂ।
ਕਹਿੰਦੇ ਇਹਨੂੰ ਕਦੀ ਗੋਡੀ ਕੀਤੀ? ਕਹਿੰਦੇ ਗੋਡੀ ਵੀ ਨਹੀਂ ਕੀਤੀ। ਕਹਿੰਦੇ ਫਿਰ ਫੁੱਲ ਆਪੇ ਖਿੜ ਜਾਣੇ ਸੀ, ਮਾੜਾ ਮੋਟਾ ਟਾਈਮ ਦੇਣਾ ਪੈਣਾ ਇਹਨਾਂ ਨੂੰ, ਹੱਥ 'ਚ ਰੰਬੀ ਫੜਨੀ ਪੈਣੀ ਆ, ਕੋਈ ਘਾਹ ਬੂਟਾ ਪੁੱਟ ਕੇ ਬਾਹਰ ਸੁੱਟਣਾ ਪੈਣਾ ਵਾ, ਕਦੀ ਪਾਣੀ ਦਿਓਗੇ, ਕੋਈ ਇਹਦੀ ਖੁਰਾਕ ਵੱਲ ਤੇ ਕਦੀ ਰੂੜੀ ਇਹਦਾ ਪੀਸ ਕੇ ਇਹਦੇ ਜੜ੍ਹਾਂ 'ਚ ਪਾਓਗੇ, ਫੁੱਲ ਖਿੜਨਗੇ, ਆਪਣੇ ਆਪ ਫੁੱਲ ਕਿੱਦਾਂ ਖਿੜ ਜਾਣਗੇ? ਇਹ ਐਗਜ਼ਾਮਪਲ ਹੈ। ਜੇ ਆਪਾਂ ਚਾਹੁੰਦੇ ਆ, ਹੁਣ ਤੁਸੀਂ ਵੇਖੋ ਕਈਆਂ ਦੇ ਘਰ ਬਹੁਤ ਛੋਟੇ ਛੋਟੇ ਹੁੰਦੇ, ਪਰ ਉਹਨਾਂ ਨੇ ਐ ਸਜਾਏ ਹੁੰਦੇ ਆ, ਫੁੱਲ ਬੂਟੇ ਲਾਏ ਹੁੰਦੇ ਆ, ਕੰਧਾਂ ਦੇ ਨਾਲ ਹੀ ਗਮਲੇ ਟੰਗੇ ਹੁੰਦੇ ਆ, ਸੋਹਣੇ ਲੱਗਦੇ ਆ। ਤੇ ਕਈਆਂ ਨੇ ਆਪਣੇ ਘਰ ਬੜਾ ਵਧੀਆ ਹੁੰਦਾ ਪਰ ਗੰਦ ਪਾਇਆ ਹੁੰਦਾ। ਹੁਣ ਉਹ ਇਦਾਂ ਕਹੀ, ਰੱਬ ਨੇ ਸਾਨੂੰ ਬਣਾਇਆ ਇਦਾਂ ਦਾ, ਹੁਣ ਕੀ ਕਰੀਏ ਅਸੀਂ, ਸਾਡੀ ਕਿਸਮਤ ਹੀ। ਤੁਸੀਂ ਉਹ ਸੁੱਤੇ ਨਹੀਂ ਉੱਠਣਾ, ਕਿਸਮਤ ਤੁਹਾਡੀ ਹੁਣ ਤੁਹਾਨੂੰ ਬਾਹੋਂ ਫੜ ਕੇ ਉਠਾ ਦੇਵੇ।